ਫਤਿਹਗੜ੍ਹ ਚੂੜੀਆਂ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ 'ਚ ਉਸ ਵੇਲੇ ਹੋਰ ਵਾਧਾ ਹੋ ਗਿਆ ਜਦੋਂ ਸੰਗਤਪੁਰਾ ਨਹਿਰ ਦੇ ਪੁਲ ਨੂੰ ਦੁਬਾਰਾ ਬੰਦ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਰਸਤੇ 'ਚ ਪੈਂਦੇ ਸੰਗਤਪੁਰਾ ਪੁਲ ਨੂੰ ਦੁਬਾਰਾ ਬੰਦ ਕਰ ਦਿੱਤਾ ਗਿਆ। ਪੁਲ ਨੂੰ ਇਸ ਕਰਕੇ ਬੰਦ ਕੀਤਾ ਗਿਆ ਕਿ ਸੰਗਤਪੁਰਾ ਪੁਲ ਦੇ ਨਾਲ ਲੱਗਦੀ ਜੋ ਛੋਟੀ ਨਹਿਰ, ਜਿਸ ਨੂੰ ਪੁਲੀ ਕਿਹਾ ਜਾਂਦਾ ਹੈ, ਉਸ ਨੂੰ ਨਵਾਂ ਬਣਾਉਣ ਲਈ ਠੇਕੇਦਾਰ ਵੱਲੋਂ ਉਸ ਪੁਲੀ ਨੂੰ ਪੁੱਟਿਆ ਗਿਆ, ਜਿਸ ਕਾਰਨ ਲੋਕਾਂ ਦੀ ਆਵਾਜਾਈ ਪਿੰਡਾਂ ਰਾਹੀਂ ਸ਼ੁਰੂ ਹੋ ਗਈ ਹੈ ਅਤੇ ਲੋਕ ਸਰਕਾਰਾਂ ਨੂੰ ਕੋਸਦੇ ਹੋਏ ਪਿੰਡਾਂ ਦੀਆਂ ਛੋਟੀਆਂ ਸੜਕਾਂ ਰਾਹੀਂ ਆ ਜਾ ਰਹੇ ਹਨ ਅਤੇ ਪਿੰਡਾਂ ਦੀਆਂ ਸੜਕਾਂ ਉੱਪਰ ਵੱਡੇ ਵੱਡੇ ਜਾਮ ਵੀ ਲੱਗ ਰਹੇ ਹਨ। ਨਵੀਂ ਪੁਲੀ ਦਾ ਕੰਮ ਸ਼ੁਰੂ ਕਰਨ ਵਾਲੇ ਠੇਕੇਦਾਰ ਸੁਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੰਗਤਪੁਰਾ ਵੱਡੇ ਪੁਲ ਦੇ ਨਾਲ ਲੱਗਦੀ ਛੋਟੀ ਪੁਲੀ ਦਾ ਟੈਂਡਰ ਰਾਹੀਂ ਪੱਚੀ ਲੱਖ ਰੁਪਏ ਦਾ ਠੇਕਾ ਹੋਇਆ ਅਤੇ ਇਸ ਨਵੀਂ ਪੁਲੀ ਨੂੰ ਕੰਪਲੀਟ ਕਰਨ ਵਿੱਚ ਦੋ ਮਹੀਨੇ ਦਾ ਸਮਾਂ ਲੱਗੇਗਾ, ਜਿਸ ਕਾਰਨ ਸੰਗਤਪੁਰੇ ਨਹਿਰ ਦਾ ਵੱਡਾ ਪੁਲ ਦੋ ਮਹੀਨੇ ਬੰਦ ਰਹੇਗਾ, ਜਿਸ ਕਾਰਨ ਲੋਕਾਂ ਨੂੰ ਲਿੰਕ ਸੜਕਾਂ ਰਾਹੀਂ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਆਉਣ ਜਾਣ ਲਈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਅਤੇ ਆਸ-ਪਾਸ ਦੇ ਪਿੰਡਾਂ ਨੂੰ ਦਹਾਕਿਆਂ ਤੋਂ ਸੜਕ ਨਾ ਬਣਨ ਕਾਰਨ ਸੰਤਾਪ ਭੋਗਣਾ ਪੈ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਜਦ ਸੰਗਤਪੁਰਾ ਪੁਲ ਬਣਿਆ ਸੀ ਤਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਦ ਲੋਕ ਪਿੰਡਾਂ ਰਾਹੀਂ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਆਉਣ ਜਾਣ ਲਈ ਮਜਬੂਰ ਸਨ ਅਤੇ ਲੋਕਾਂ ਵੱਲੋਂ ਦਹਾਕਿਆਂ ਤੋਂ ਮੰਗ ਸੀ ਕਿ ਇਹ ਪੁਲ ਦੁਬਾਰਾ ਨਵੇਂ ਸਿਰੇ ਤੋਂ ਬਣੇ ਅਤੇ ਸੜਕ ਦਾ ਵੀ ਦੁਬਾਰਾ ਨਿਰਮਾਣ ਹੋਏ, ਪਰ ਅਜੇ ਤੱਕ ਇਹ ਸੜਕ ਦਾ ਨਿਰਮਾਣ ਨਹੀਂ ਹੋ ਸਕਿਆ, ਜਿਸ ਕਾਰਨ ਲੋਕ ਦਹਾਕਿਆਂ ਤੋਂ ਹੀ ਇਸ ਦਾ ਸੰਤਾਪ ਭੋਗ ਰਹੇ ਹਨ ਅਤੇ ਅੱਜ ਉਹਨਾਂ ਦੀਆਂ ਮੁਸ਼ਕਲਾਂ 'ਚ ਇੱਕ ਹੋਰ ਵਾਧਾ ਹੋ ਗਿਆ ਜਦ ਸੰਗਤਪੁਰੇ ਵਾਲਾ ਪੁਲ ਦੋ ਮਹੀਨੇ ਲਈ ਦੁਬਾਰਾ ਬੰਦ ਕਰ ਦਿੱਤਾ ਗਿਆ।
ਉਹ ਸਰਕਾਰੋ ਤਰਸ ਕਰਿਓ ਲੋਕੋ, ਇਹ ਦੁਨੀਆ ਦੇ ਬੜੀ ਪਰੇਸ਼ਾਨ ਆ, ਪਹਿਲੀ ਬਣੀ ਨਹੀਂ ਤੇ ਅੱਗੋਂ ਫੇਰ ਟੁੱਟੀ ਆ, ਕਿੱਧਰ ਨੂੰ ਜਾਣ ਲੋਕੀ? ਇਹ ਸਰਕਾਰੋ ਮ- ਕਰੋ ਕੋਈ ਤਰਸ ਓਏ ਵੀ ਸੜਕ ਪਹਿਲੀ ਟੁੱਟੀ ਆ ਤਾਂ ਅੱਗੋਂ ਫੇਰ ਤੋੜਤੀ ਆ, ਤੇ ਕਿਉਂ ਦੁਨੀਆ ਨੂੰ ਪਰੇਸ਼ਾਨ ਡੇ ਜੇ ਕਰਨਾ? ਬਹੁਤ ਪਰੇਸ਼ਾਨੀਆਂ ਲੋਕੀ ਇੱਥੇ ਦ- ਕੋਈ ਕਿਤੇ ਵੱਜ ਵੱਜ ਜਾਂਦੀ ਗੱਡੀ, ਕੋਈ ਕਿਤੇ ਵੱਜ ਜਾਂਦੀ ਹੈ, ਬੜਾ ਬੁਰਾ ਹਾਲ ਜੇ ਲੋਕੋ। ਓਏ ਤਰਸ ਕਰੋ ਸਰਕਾਰੋ ਇਹਨਾਂ ਦਾ, ਕੋਈ ਸੋਚੋ ਇਹਨਾਂ ਦਾ।